ਮੈਂ Dr 13 Kaur, ਬਾਸ਼ੀ 13 Kaur, 24 ਜੁਲਾਈ 25, ਰਾਤ 2:58, ਮੈਂਸ਼ਨ ਹੋ ਗਈ ਤਰੀਕ ਤੇ ਸਮਾਂ। ਤੁਸੀਂ ਪਿੱਤਰਾਂ ਨੂੰ ਖੁਸ਼ ਕਰਨ ਲਈ ਹਰਿਆਲੀ ਮੱਸਿਆ ਦੀ ਰਾਤ ਇੱਕ ਉਪਾਅ ਕਰਨਾ ਹੈ। ਦੁਰਲਭ ਟੋਟਕਾ ਹੈ, ਪੁਰਾਤਨ ਗ੍ਰੰਥਾਂ ਚੋਂ ਲਿਆ ਗਿਆ ਹੈ। ਰਾਤ 7:30 ਤੋਂ 8:30 ਦੇ ਵਿਚਕਾਰ ਪਰਿਵਾਰ ਸਮੇਤ ਘਰ ਦੇ ਪਿਛਲੇ ਵਿਹੜੇ 'ਚ ਚਲੇ ਜਾਣਾ, ਦੱਖਣ ਵੱਲ ਨੂੰ ਮੂੰਹ ਕਰ ਲੈਣਾ, ਕਿਸੇ ਮਿੱਟੀ ਦੇ ਭਾਂਡੇ ਦੇ ਵਿੱਚ ਸਾਫ਼ ਪਾਣੀ ਭਰ ਲੈਣਾ, ਥੋੜ੍ਹਾ ਜਿਹਾ ਕੱਚਾ ਦੁੱਧ, ਕਾਲੇ ਤਿਲ ਪਾ ਲੈਣੇ, ਚੁਟਕੀ ਮਾਤਰ। ਹੱਥ ਜੋੜ ਕੇ ਪਰਿਵਾਰ ਨੇ ਖੜ੍ਹੇ ਹੋ ਕੇ ਸੰਕਲਪ ਲੈਣਾ ਤੇ ਇੱਕ ਮੰਤਰ ਦਾ ਉਚਾਰਨ ਕਰਨਾ ਹੈ। ਓਮ ਪਿਤਰ ਦੇਵਤਾਏ ਨਮः, ਓਮ ਪਿਤਰ ਦੇਵਤਾਏ ਨਮः। ਇੱਕ ਵਾਰ ਉਚਾਰਨ ਕਰਕੇ ਅਰਦਾਸ ਕਰੋ। ਜਿਹੜੀ ਵੀ ਸਮੱਸਿਆ, ਜਿਹੜੀ ਵੀ ਪਰੇਸ਼ਾਨੀ ਆ, ਉਹਨਾਂ ਦੇ ਨਾਲ, ਆਪਣੇ ਪਿਤਰਾਂ ਨਾਲ ਸਾਂਝੀ ਕਰ ਦਿਓ ਤੇ ਮੁਆਫੀ ਮੰਗ ਲਓ। ਇਸ ਤਰ੍ਹਾਂ ਕਰਨ ਨਾਲ ਪਿੱਤਰ ਪ੍ਰਸੰਨ ਹੋ ਜਾਣਗੇ, ਤੁਹਾਡੇ ਕੁਟੰਬ ਜਾਂ ਵੰਸ਼ ਵਿੱਚ ਵਾਧਾ ਸ਼ੁਰੂ ਹੋ ਜਾਏਗਾ, ਘਰ ਦੇ ਵਿੱਚ ਆਤਮਿਕ ਸ਼ਾਂਤੀ, ਅਰੋਗਤਾ ਆ ਜਾਏਗੀ, ਕਿਸੇ ਕਿਸਮ ਦੀ ਕੋਈ ਜਿਹੜੀ ਆ ਸਮੱਸਿਆ ਨਹੀਂ ਰਹੇਗੀ, ਸੁੱਖ ਸਮਰਿੱਧੀ ਦੀ ਆਮਦ ਹੋਏਗੀ। ਇਹ ਸ਼ਾਰਟ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਜਾਏ। ਟਿਲ then bye bye, ਆਪਣਾ ਖਿਆਲ ਰੱਖੋ।